Kiran,
ਹਾਂਜੀ। ਹਾਂ, ਕੀ ਆ?
this is for you.
ਮੇਰੇ ਵਾਸਤੇ?
ਹਾਂ, ਦੇਖ, ਵਧੀਆ ਲੱਗਦਾ?
ਵਾਓ, ਇਹ ਤੇ ਬਹੁਤ ਸੋਹਣਾ ਵਾ। ਮੇਰੇ ਵਾਸਤੇ ਲਿਆਂਦਾ?
ਯਾਰ, ਮੰਗਲ ਸੂਤਰ ਤੇਰੇ ਵਾਸਤੇ ਲਿਆਉਂਗਾ ਕਿ ਤੈਨੂੰ ਵਿਖਾ ਕੇ ਕਿਸੇ ਹੋਰ ਨੂੰ ਦਊਂਗਾ?
ਨਹੀਂ ਨਹੀਂ, ਕਿਸੇ ਹੋਰ ਨੂੰ ਦੇ ਕੇ ਤੇ ਵੇਖੋ।
ਤੇ ਫੇਰ
ਹੈਲੋ, ਫੜੋ, ਪਾ ਵੀ ਦੋ ਹੁਣ।
ਇਹਦੇ ਨਾ ਏਅਰਿੰਗ ਮੇਰੇ ਖਿਆਲ ਨਾਲ ਟੇਬਲ ਤੇ ਰਹਿ ਗਏ। ਮੈਂ ਮੰਮੀ ਨੂੰ ਵਿਖਾਇਆ ਸੀ ਨਾ, ਤੇ ਉਹ ਉਥੋਂ ਟੇਬਲ ਤੋਂ ਲੈ ਲਈ।
ਚਲੋ ਕੋਈ ਗੱਲ ਨਹੀਂ।
ਵਾਲ ਸਾਈਡ ਤੇ ਕਰੀ। ਚਲੋ।
ਸੋਹਣਾ ਲੱਗਣ ਦਿਆ?
ਹੂੰ, ਸ਼ੀਸ਼ੇ 'ਚ ਵੇਖ।
ਤੁਹਾਨੂੰ ਸੋਹਣਾ ਲੱਗਣ ਦਿਆ ਨਾ, ਸ਼ੀਸ਼ਾ ਵੇਖਣ ਦੀ ਲੋੜ ਹੀ ਨਹੀਂ ਆ।
ਜਾ ਮੰਮੀ ਨੂੰ ਵਿਖਾਇਆ ਨਾ।
ਮੰਮੀ ਨੂੰ ਮੈਂ ਵਿਖਾਣੀ ਆ। ਮੇਰੀ ਗੱਲ ਸੁਣੋ, ਜਦੋਂ ਕੁੜੀ ਦਾ ਵਿਆਹ ਆ ਜਾਂਦਾ, ਉਹਨੇ ਪਾ ਲੀਆਂ ਚੂੜੀਆਂ, ਉਹਨੇ ਪਾ ਲਿਆ ਮੰਗਲਸੂਤਰ, ਲਾ ਲਈ ਬਿੰਦੀ, ਲਾ ਲਿਆ ਸੰਧੂਰ, ਉਹਦਾ ਨਹੀਂ ਪਤਾ ਲੱਗ ਜਾਂਦਾ ਉਹ ਵਿਆਹੀ ਆ, ਪਰ ਬੰਦਿਆਂ ਦਾ ਕਿਸ ਤਰ੍ਹਾਂ ਪਤਾ ਲੱਗਦਾ ਕਿ ਉਹ ਵਿਆਹਿਆ ਵਾ?
ਹੂੰ ਹੂੰ ਮੈਂ ਜੇ ਇਸ ਗੱਲ ਦਾ ਜਵਾਬ ਦਿੱਤਾ ਨਾ, ਤੇਰਾ ਮੂੰਹ ਐਡਾ ਹੋ ਜਾਣਾ ਈ।
ਨਹੀਂ, ਤੁਸੀਂ ਮੈਨੂੰ ਜਵਾਬ ਦੇ ਹੀ ਦਿਓ ਅੱਜ।
ਪੱਕੀ ਗੱਲ ਹੈ?
ਹਾਂ, ਦੋ।
ਮੇਰੀ ਸ਼ਕਲ ਨਹੀਂ ਤੈਨੂੰ ਵੇਖਣ ਦੀ? ਵਿਆਹਿਆ ਵਰਿਆ ਨਹੀਂ ਲੱਗਣ ਡਿਆ ਮੈਂ?
ਸ਼ਕਲ ਕਿਤਨਾ, ਮਤਲਬ ਕਿ ਕਿਤਨਾ ਕੋਈ ਐਗਜ਼ਾਮਿਨ ਕਰ ਲੇਗਾ ਕਿ ਤੁਸੀਂ ਵਿਆਹੇ ਜੇ?
ਜਦੋਂ ਚਿਹਰੇ ਤੋਂ ਨੂਰ ਹੀ ਉੱਡ ਜੇ, ਖੁਸ਼ੀ ਨਾ ਚਿਹਰੇ ਤੇ ਰਵੇ, ਇਹਦਾ ਮਤਲਬ ਉਹ ਵਿਆਹਿਆ ਵਾ।
ਮੇਰੀ ਗੱਲ ਸੁਣੋ, ਇੱਕ ਦਿਨ 'ਚ ਤੁਹਾਡਾ ਨੂਰ ਉੱਡ ਗਿਆ ਵਾ ਚਿ- ਚਿਹਰੇ ਦਾ। ਮੇਰੀ ਗੱਲ ਸੁਣੋ, ਇੱਧਰ ਆਓ ਇੱਕ ਮਿੰਟ, ਇੱਧਰ ਆਓ।
ਹਾਂ,
ਜਾਣ ਕੇ ਨਾ ਮੇਰੇ ਨਾਲ ਉਹ ਕੀ ਕਹਿੰਦੇ ਆ, ਉਹ ਨਾ ਕਰਿਆ ਕਰੋ।
ਦੱਸੋ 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 ਦੱਸੋ।
ਤੁਸੀਂ ਉਸ ਦਿਨ ਮੈਨੂੰ ਫੋਨ ਤੇ ਕਹਿੰਦੇ ਸੀ ਨਾ ਪਰਸੋਂ ਕਿ ਉਹ ਕੀ ਕਹਿੰਦੇ ਆ, ਫੋਲਡ ਸਿਕਸ ਲੈ ਕੇ ਆਣਾ ਵਾ, ਤੇ ਮੈਂ ਕਿਹਾ ਕਿ ਅੱਜ ਤੇ ਹੁਣ ਆਪਾਂ ਫ੍ਰੀ ਆ, ਤੇ ਚਲੋ ਲੈਣ ਚੱਲੀਏ ਫਿਰ।
ਹੂੰ ਨਹੀਂ, ਉਹ ਮੈਨੂੰ ਨਾ ਫੋਨ ਆਇਆ ਕਿਸੇ ਦਾ ਤੇ ਮੈਂ ਉੱਥੇ ਜਾਣਾ, ਪਤਾ ਨਹੀਂ ਮੈਨੂੰ ਨਾ ਟਾਈਮ ਉੱਥੇ ਲੱਗ ਜਾਣਾ ਵਾ, ਤਦ ਕਰਕੇ।
ਅੱਛਾ।
ਕੋਈ ਨਹੀਂ, ਕੱਲ ਵੇਖ ਲਾਂਗੇ, ਏਡੀ ਕਿਹੜੀ ਕਾਹਲੀ ਆ।
ਹਾਂ, ਉਹ ਤੇ ਕੋਈ ਗੱਲ ਨਹੀਂ, ਠੀਕ ਆ। ਮੈਂ ਕਿਹਾ ਤੁਸੀਂ ਉਸ ਦਿਨ ਪ੍ਰੈਸ਼ਰ ਕਰਨ ਦੇ ਸੀ ਨਾ, ਤੇ ਮੈਂ ਕਿਹਾ ਅੱਜ ਫਿਰ ਆਪਾਂ ਚੱਲ ਜਾਂਦੇ, ਲੈ ਆਨੇ ਫੋਲਡ।
ਨਹੀਂ, ਕੋਈ ਨਹੀਂ, ਕੱਲ ਕੱਲ ਪਰਸੋਂ ਵੇਖ ਲੈਨੇ। ਜਾ ਤੂੰ ਮੰਮੀ ਨੂੰ ਵਿਖਾਇਆ।
ਹਾਂ ਠੀਕ ਆ, ਮੈਂ ਮੰਮੀ ਨੂੰ ਵਿਖਾਵਾਂ ਫਿਰ।
ਹਾਂ, ਓਕੇ।
ਉਹ ਕੀ ਗੱਲ ਕਿਰਨ?
ਭਾਬੀ ਜੀ।
ਹਾਂ।
ਆ ਜਾਓ, ਆ ਜਾਓ, ਬੈਠੋ।
ਹਾਂ, ਹੋਰ ਸੁਣਾ?
ਵਧੀਆ ਵਧੀਆ। ਮੈਂ ਨਾ ਬਾਹਰ ਹੀ ਚੱਲੀ ਸੀ, ਮੰਮੀ ਨੂੰ ਨਾ ਮੰਗਲ ਸੂਤਰ ਵਿਖਾਉਣ ਚੱਲੀ ਸੀ। ਆਹ ਦੇਖੋ, ਇਹਨਾਂ ਨੇ ਮੈਨੂੰ ਗਿਫਟ ਕੀਤਾ ਵਾ, ਸੋਹਣਾ ਵਾ।
ਲੈ ਤੇ ਬਹੁਤ ਸੋਹਣਾ ਮੈਂ ਲੈ ਮੈਨੂੰ ਤੇ ਦੱਸਿਆ ਨੀ ਗੋਲਡੀ ਨੇ।
ਸਰਪ੍ਰਾਈਜ਼ ਦੇਣਾ ਹੀ ਨਾ।
ਅੱਛਾ, ਸਾਨੂੰ ਸਰਪ੍ਰਾਈਜ਼ ਰੱਖਿਆ ਹੋਣਾ ਮੈਂ।
ਸੋਹਣਾ ਲੱਗਣ ਦੇ ਨਾ।
ਹਾਂ, ਬਹੁਤ ਸੋਹਣਾ ਲੱਗਦਾ ਪਿਆ ਵੇ, ਏਅਰਿੰਗਸ ਵੀ ਕਿੱਡੇ ਵਧੀਆ ਨੇ ਮੈਚਿੰਗ।
ਏਅਰਿੰਗਸ ਤੇ ਆ ਜਿਹੜੇ ਮੈਂ ਪਾਏ ਸੀਗੇ ਨਾ, ਉਹ ਸਵੇਰੇ ਸਵੇਰੇ ਮੰਮੀ ਨੇ ਕੱਢ ਕੇ ਦਿੱਤੇ ਸੀ। ਉਸ ਤਰ੍ਹਾਂ ਉਹ ਕਹਿ ਰਹੇ ਸੀਗੇ ਕਿ ਇਹਦੇ ਨਾਲ ਕੋਈ ਹੋਰ ਹੈਗੇ ਆ।
ਅੱਛਾ ਅੱਛਾ, ਨਹੀਂ ਪਰ ਪਤਾ ਨਹੀਂ ਲੱਗਦਾ ਪਿਆ, ਮੈਚਿੰਗ ਹੀ ਲੱਗਦੇ ਪਏ ਆ।
ਹਾਂਜੀ, ਮੈਚਿੰਗ ਲੱਗਣ ਦੇ।
ਹਾਂ, ਹੁਣ ਇਹਨੂੰ ਪਾਈ ਰੱਖੀ, ਹੁਣ ਤੂੰ ਕਿਤੇ ਸ਼ਾਮੀ ਘੁੰਮਣ ਜਾਏਂਗੀ ਨਾ ਗੋਲਡੀ ਨਾਲ ਪਾਈ ਰੱਖੀ, ਸੋਹਣਾ ਲੱਗਦਾ ਪਿਆ।
ਹਾਂਜੀ ਹਾਂਜੀ, ਮੰਗਲ ਸੂਤਰ ਤੇ ਇੱਕ ਇਹੋ ਜਿਹੀ ਚੀਜ਼ ਆ, ਵਿਆਹ ਤੋਂ ਬਾਅਦ ਹਮੇਸ਼ਾ ਪਾਣੀ ਪੈਂਦੀ ਹੈ।
ਹੋਰ ਕੀ, ਵੇਖ ਲੈ, ਤੈਨੂੰ ਤੇ ਵਿਆਹ ਤੋਂ ਬਾਅਦ ਪਾਣੀ ਪੈ ਗਈ ਤੇ ਹੁਣ ਗੋਲਡੀ ਨੂੰ ਪੁੱਛਿਆ ਤੂੰ ਵੀ ਮੰਗਲ ਸੂਤਰ ਪਾ।
ਹਾਂਜੀ, ਉਹਨਾਂ ਨੇ ਜਵਾਬ ਦੇ ਤੇ ਦਿੱਤਾ ਮੈਨੂੰ ਕਿ ਬੰਦਿਆਂ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਵਾ।
ਅੱਛਾ, ਹਾਂ। ਕਿਉਂ ਚਿਹਰੇ ਤੋਂ? ਹੁਣ ਉਹਦਾ ਚਿਹਰਾ ਵੇਖ ਕਿਵੇਂ ਖਿੜਿਆ ਪਿਆ ਵਾ, ਅੰਦਰ ਬਾਹਰ ਭੱਜਦਾ ਫਿਰਦਾ। ਜਿੰਨੀ ਦੇਰ ਵਿਆਹ ਨਹੀਂ ਸੀ ਨਾ ਹੁੰਦਾ ਪਿਆ ਤੇ ਜਾਨ ਅਟਕੀ ਪਈ ਸੀ, ਸਾਹ ਔਖੇ ਹੋਏ ਪਏ ਸੀ ਕਿ ਪਤਾ ਨਹੀਂ ਕੀ ਬਣਨਾ ਕੀ ਬਣਨਾ, ਸੋਚਦਾ ਹੀ ਰਹਿੰਦਾ ਸੀ। ਐ ਤੇ ਵੇਖ ਲੈ, ਸ਼ੁਕਰ ਹੈ ਮੰਮੀ ਵੀ ਮੰਨ ਗਏ, ਡੈਡੀ ਨੇ ਵੀ ਕੁਛ ਨਹੀਂ ਕਿਹਾ। ਦੇਖ ਲੈ, ਉਹ ਤੈਨੂੰ ਐਵੇਂ ਮਜ਼ਾਕ ਕਰਦਾ ਹੋਣਾ ਹੀ, ਵੇਖ ਹੁਣ ਕਿੰਨਾ ਖੁਸ਼ ਹੈ।
ਸਹੀ ਕਿਹਾ, ਬਣ ਹੀ ਗਈ ਗੱਲ ਫਿਰ।
ਤੂੰ ਖੁਸ਼ ਹੈ ਨਾ ਕਿਰਨ?
ਹਾਂਜੀ ਹਾਂਜੀ ਹਾਂਜੀ, ਸਾਡੇ ਦੋਵਾਂ ਦਾ ਤਾਂ ਇਹੋ ਹੀ ਡ੍ਰੀਮ ਸੀਗਾ ਕਿ ਸਾਡਾ ਵਿਆਹ ਹੋ ਜੇ ਇੰਨੇ ਸਾਲਾਂ ਤੋਂ, ਤੇ ਜੇ ਉਹ ਚੀਜ਼ ਮਿਲ ਜਾਵੇ ਤੇ ਫਿਰ ਇਸ ਤੋਂ ਵ- ਵੱਡੀ ਖੁਸ਼ੀ ਦੀ ਗੱਲ ਹੋਰ ਹੋ ਕੀ ਸਕਦੀ ਹੈ।
ਕੋਈ ਟੈਨਸ਼ਨ? ਹਾਂ, ਬਾਕੀ ਤੈਨੂੰ ਕਿਸੇ ਗੱਲ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਠੀਕ ਹੈ? ਕੋਈ ਗੱਲ ਹੋਵੇ ਤੇ ਕੋਈ ਤੇਰੇ ਦਿਮਾਗ 'ਚ ਦਿਲ 'ਚ ਤੇ ਤੂੰ ਮੈਨੂੰ ਦੱਸੀ, ਮੈਂ ਆਪੇ ਮੰਮੀ ਨੂੰ ਹੈਂਡਲ ਕਰ ਲਾਂਗੀ। ਬਾਕੀ ਜੇ ਤੈਨੂੰ ਕੋਈ ਟੈਨਸ਼ਨ ਹੋਵੇ, ਕੁਝ ਵੀ ਚਾਹੀਦਾ ਹੋਵੇ ਨਾ, ਤੇ ਤੂੰ ਮੈਨੂੰ ਦੱਸ ਦੀ, ਮੈਂ ਆਪੇ ਚਾਚੀ ਜੀ ਨੂੰ ਦੱਸ ਦਾਂਗੀ ਤੇ ਆਪੇ ਹੈਂਡਲ ਕਰ ਲਾਂਗੀ।
ਹਾਂਜੀ
ਬਾਕੀ ਤੂੰ ਇੱਥੇ ਕੰਫਰਟੇਬਲ ਹੈ ਨਾ?
ਹਾਂਜੀ ਹਾਂਜੀ, ਮੈਂ ਤੇ ਬਿਲਕੁਲ ਕੰਫਰਟੇਬਲ ਹਾਂ ਇੱਥੇ।
ਫਿਰ ਵੀ ਕਈ ਵਾਰੀ ਹੁੰਦਾ ਨਾ, ਕੁੜੀਆਂ ਨਵੀਆਂ ਨਵੀਆਂ ਵਿਆਹੀਆਂ, ਨਵਾਂ ਨਵਾਂ ਮਾਹੌਲ ਹੁੰਦਾ ਹੈ, ਘਰ ਦੇ ਮੈਂਬਰਾਂ ਦਾ ਨੂੰ ਵੀ ਵੇਖਣਾ ਹੁੰਦਾ ਹੈ, ਥੋੜਾ ਚੇਂਜ ਜਿਹਾ ਹੁੰਦਾ ਹੈ।
ਹਾਂਜੀ, ਇਹ ਗੱਲ ਤੇ ਹੈਗੀ ਆ ਕਿ ਇੰਨੇ ਸਾਲਾਂ ਤੋਂ ਆਪਾਂ ਕਿਤੇ ਹੋਰ ਰਹੇ ਹੁੰਦੇ ਆ ਤੇ ਫਿਰ ਆਪਾਂ ਇੱਥੇ ਆ ਜੀਦਾ ਵਾ ਤੇ ਥੋੜਾ ਜਿਹਾ ਚੇਂਜ ਤੇ ਹੋ ਹੀ ਜਾਂਦਾ ਵਾ।
ਹਾਂ ਹਾਂ ਹਾਂ, ਕਿੱਥੇ ਤੂੰ ਸਵੇਰੇ ਉੱਠਦਿਆਂ ਸਾਰ ਆਪਣੇ ਮਾਂ ਪਿਓ ਨੂੰ ਵੇਖਦੀ ਸਾਂ, ਥੋੜਾ ਫਰਕ ਤੇ ਆਂਦਾ ਹੀ ਹੈ ਨਾ।
ਹਾਂਜੀ ਹਾਂਜੀ ਦੀਦੀ, ਉਹ ਗੱਲ ਤੇ ਹੈਗੀ ਆ, ਪਰ ਅਹ, ਇਹ ਜਿਵੇਂ ਰੀਤ ਹੀ ਚੱਲੀ ਆਈ ਆ, ਕੋਈ ਵੀ ਕੁੜੀਆਂ ਨੂੰ ਆਪਣੇ ਘਰੇ ਨਹੀਂ ਰੱਖ ਸਕਦਾ, ਭਾਵੇਂ ਕੋਈ ਇੱਕ ਹੋਵੇ ਕਿਸੇ ਦੀ ਤੇ ਭਾਵੇਂ ਕਿਸੇ ਦੀਆਂ ਦੋ ਹੋਵੇ, ਇਹ ਸ਼ੁਰੂ ਤੋਂ ਹੀ ਰੀਤ ਚੱਲਦੀ ਆਈ ਆ।
ਹਾਂ ਹਾਂ ਹਾਂ, ਅੱਛਾ, ਹਾਂ ਹਾਂ। ਤੂੰ ਆਪਣੇ ਮੰਮੀ ਪਾਪਾ ਨੂੰ ਫੋਨ ਕੀਤਾ ਸਵੇਰ ਦਾ?
ਨਹੀਂ ਨਹੀਂ, ਹਜੇ ਮੈਂ ਕੀਤਾ ਹੀ ਨਹੀਂ ਫੋਨ।
ਨਹੀਂ ਨਹੀਂ, ਫੋਨ ਕਰ ਲੈ, ਉਹ ਵੀ ਵਿਚਾਰੇ ਕੀ ਉਹਨਾਂ ਦਾ ਦਿਲ ਨਹੀਂ ਲੱਗਦਾ ਹੋਣਾ।
ਦਿਲ ਤੇ ਉਹਨਾਂ ਦਾ ਮੈਨੂੰ ਪਤਾ ਲੱਗਦਾ ਨਹੀਂ ਹੋਣਾ, ਕਿਉਂਕਿ ਮੈਂ ਇਕੱਲੀ ਇਕੱਲੀ ਸੀ ਤੇ ਸਭ ਤੋਂ ਜ਼ਿਆਦਾ ਲਾਡਲੀ ਮੈਂ ਹੀ ਸੀਗੀ।
ਹਾਂ ਹਾਂ, ਕੱਲੀ ਕੱਲੀ? ਤੁਸੀਂ ਦੋ ਭੈਣਾਂ ਨੀ?
ਹੈਗੀਆਂ ਤੇ ਆਪਾਂ ਦੋ ਹੀ ਭੈਣਾਂ ਵਾਂ। ਘਰ ਤੇ ਮੈਂ ਮੰਮੀ ਦੇ ਨਾਲ ਇਕੱਲੀ ਰਹਿੰਦੀ, ਉਹ ਤੇ ਵਿਆਹ ਕੇ ਜਲੰਧਰ ਚਲ ਗਏ ਆ।
ਅੱਛਾ ਅੱਛਾ, ਹਾਂ ਉਸ ਤਰ੍ਹਾਂ, ਹਾਂ ਫਿਰ ਤੂੰ ਕੱਲੀ ਸੀ।
ਤੇ ਸਭ ਤੋਂ ਛੋਟੀ ਤੇ ਸਭ ਤੋਂ ਲਾਡਲੀ ਮੈਂ ਹੀ ਸੀਗੀ।
ਹਾਂ, ਫਿਰ ਉਹੀ ਨਾ, ਫਿਰ ਉਹ ਵੇਖਦੇ ਹੋਣੇ ਆ ਹੁਣ ਤੇਰੀਆਂ ਸ਼ਰਾਰਤਾਂ ਨੂੰ, ਹੈਨਾ?
ਬਿਲਕੁਲ ਸਹੀ ਕਿਹਾ। ਹੁਣ ਮੈਨੂੰ ਸ- ਪਤਾ ਸਭ ਤੋਂ ਜ਼ਿਆਦਾ ਪਾਪਾ ਮਿਸ ਕਰਦੇ ਹੋਣੇ, ਕਿਉਂਕਿ ਤੁਹਾਨੂੰ ਪਤਾ ਕੁੜੀਆਂ ਦਾ ਤੇ ਪਾਪਾ ਦਾ ਫਾਦਰ ਦੇ ਨਾਲ ਬਹੁਤ ਜ਼ਿਆਦਾ ਅਟੈਚਮੈਂਟ ਹੁੰਦੀ ਆ।
ਹਾਂ, ਉਹ ਤੇ ਆਈ ਹੈ।
ਤੇ ਮੈਂ ਕੋਈ ਗੱਲ ਨਹੀਂ, ਉਹਨਾਂ ਨੂੰ ਫੋਨ ਕਰਾਂਗੀ। ਮੈਨੂੰ ਪਤਾ ਵਾ ਉਹਨਾਂ ਦੇ ਮੂਡ ਦਾ, ਉਹ ਹਜੇ ਥੋੜੇ ਅਪਸੈਟ ਹੀ ਹੋਣੇ ਆ। ਤੇ ਮੈਂ ਕਿਹਾ ਪਹਿਲਾਂ ਫਸਟ ਡੇ ਆ ਮੇਰਾ ਤੇ ਮੈਂ ਪਹਿਲਾਂ ਸਾਰਿਆਂ ਨੂੰ ਮਿਲ ਲਵਾਂ, ਉਸ ਤੋਂ ਬਾਅਦ ਮੈਂ।
ਹਾਂ, ਕੋਈ ਨਹੀਂ, ਤੂੰ ਮਿਲ ਕੇ ਪਹਿਲੇ ਪਾਪਾ ਮੰਮੀ ਨੂੰ ਵੀ ਫੋਨ ਕਰ ਲੈ। ਫਸਟ ਡੇ ਆ ਤੇ ਫਿਰ ਕੀ ਹੋ ਗਿਆ, ਉਹ ਸਗੋਂ ਕਰੇਂਗੀ ਤਾਂ ਉਹਨਾਂ ਨੂੰ ਤਸੱਲੀ ਰਹੇਗੀ।
ਨਾਲੇ ਇੱਥੇ ਕੋਈ ਟੈਨਸ਼ਨ ਲੈਣ ਦੀ ਲੋੜ, ਜਦੋਂ ਤੇਰਾ ਦਿਲ ਕਰਦਾ ਉਹਨਾਂ ਨੂੰ ਬੁਲਾ ਸਕਦੀ ਹੈ, ਤੂੰ ਮਿਲਣ ਜਾ ਸਕਦੀ ਹੈ। ਚਾਚੀ ਜੀ ਬਹੁਤ ਸੁਭਾਅ ਦੇ ਚੰਗੇ ਹੈਗੇ ਆ, ਉਹਨਾਂ ਨੇ ਕੁਛ ਨਹੀਂ ਕਹਿਣਾ।
ਹਾਂਜੀ।
ਨਾਲੇ ਇਹ 'ਚ ਕਿਹੜੀ ਗੱਲ ਹੈ, ਜੇ ਗੋਲਡੀ ਦੇ ਮਾਪਿਓ ਨੇ ਤੇ ਉਹ ਤੇਰੇ ਮਾਪਿਓ ਨੇ, ਬਰਾਬਰ ਦਾ ਰੱਖ ਕੇ ਚੱਲਾਂਗੇ ਤੇ ਵਧੀਆ ਵਾ।
ਹਾਂਜੀ ਹਾਂਜੀ ਦੀਦੀ, ਬਿਲਕੁਲ ਸਹੀ ਕਿਹਾ। ਮੇਰੀ ਗੱਲ ਸੁਣੋ, ਤੁਸੀਂ ਇੱਥੇ ਕਿੱਥੇ ਰਹਿੰਦੇ?
ਹਾਂ,
ਲਾਗੇ ਰਹਿੰਦੇ ਕਿ ਕਿਤੇ ਦੂਰ ਰਹਿੰਦੇ ਜੇ?
ਆ ਬਸ ਕੋਲ ਹੀ, ਦੋ ਕੁ ਗਲੀਆਂ ਛੱਡ ਕੇ।
ਅੱਛਾ, ਚਲੋ ਇਹ ਵੀ ਵਧੀਆ, ਇੱਕ ਮੇਰੇ ਹਾਣ ਦਾ ਤੇ ਇੱਥੇ ਹੋਏਗਾ ਨਾ।
ਹਾਂ, ਜਦੋਂ ਤੇਰਾ ਦਿਲ ਕਰੇ ਤੂੰ ਮਿਲਣ ਆ ਜਾਇਆ ਕਰ ਜਾਂ ਮੈਨੂੰ ਬੁਲਾ ਲਿਆ ਕਰ। ਚਾਚੀ ਜੀ ਵੀ ਇੰਝ ਹੀ ਜਦੋਂ ਇਕੱਲੇ ਹੁੰਦੇ ਸੀ ਮੈਨੂੰ ਬੁਲਾ ਲੈਂਦੇ ਹੁੰਦੇ ਆ, ਗੱਪਾਂ ਸ਼ੱਪਾਂ ਮਾਰ ਕੇ ਆਪਾਂ ਚੱਲ ਜੀਦਾ। ਹਾਂ, ਹੁਣ ਤੇ ਸਗੋਂ ਤੂੰ ਆ ਗਈ ਆ, ਵਧੀਆ ਰੌਣਕ ਲੱਗੀ ਰਹੇਗੀ, ਦਿਲ ਲੱਗਾ ਰਹੇਗਾ।
ਹਾਂਜੀ, ਠੀਕ ਆ ਦੀਦੀ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ ਹਾਂ, ਚੱਲ ਆ ਜਾ ਫਿਰ ਬਾਹਰ ਚੱਲੀਏ, ਆ ਜਾ। ਹਾਂ ਹਾਂ, ਆ ਜਾ ਆ ਜਾ।
ਚਲੋ, ਮੈਂ ਕਿਹਾ ਮੈਂ ਮੰਮੀ ਨੂੰ ਵੀ ਮਿਲ ਲਵਾਂ।
ਜਸਵੀਰ, ਵਿਆਹ ਤੇ ਉਹਨਾਂ ਨੇ ਕਮਾਲ ਕਰ ਦਿੱਤੀ। ਇੰਨਾ ਵਧੀਆ ਵਿਆਹ ਕੀਤਾ, ਮੈਂ ਕਹਿੰਦੀ ਕਿਸੇ ਚੀਜ਼ ਦੀ ਕਮੀ ਆਣ ਹੀ ਨਹੀਂ ਦਿੱਤੀ, ਨਾ ਬਰਾਤ ਦੇ ਵਿੱਚ ਰੋਟੀ ਪਾਣੀ ਦੀ, ਨਾ ਦੇਣ ਲੈਣ ਵੱਲੋਂ। ਮੈਂ ਕਹਿੰਦੀ ਕਮਾਲ ਕਰ ਦਿੱਤੀ, ਮਨ ਇੰਨਾ ਪ੍ਰਸੰਨ ਹੋ ਗਿਆ। ਮੈਂ ਕਹਿੰਦੀ ਤੁਹਾਡੀ ਕਿਸਮਤ ਖੁੱਲ ਗਈ, ਤੇਰੇ ਭਾਗ ਵੀ ਖੁੱਲ ਗਏ ਤੇ ਮੁੰਡੇ ਦੇ ਵੀ ਖੁੱਲੇ। ਪਹਿਲਾਂ ਕਰਾਉਂਦਾ ਨਹੀਂ ਸੀ ਤੇ ਜੇ ਹੁਣ ਹੋਇਆ ਤੇ ਰੱਬ ਨੇ ਮੈਂ ਕਹਿੰਦੀ ਕਿਰਪਾ ਕੀਤੀ ਤੇ ਇੰਨੀ ਸੋਹਣੀ ਕੁੜੀ ਤੇ ਇੰਨਾ ਤੇ ਮੈਂ ਕਹਿੰਦੀ ਉਹਨਾਂ ਦਿੱਤਾ ਲਿੱਤਾ ਹੀ ਕਮਾਲ ਕਰ ਦਿੱਤੀ।
ਭੈਣ ਜੀ ਮੇਰੀ ਗੱਲ ਸੁਣੋ, ਸਾਨੂੰ ਤਾਂ ਬਸ ਧੀ ਚਾਹੀਦੀ ਸੀ। ਆ ਜਿਹੜਾ ਵਿਆਹ ਕੀਤਾ ਉਹਨਾਂ ਨੇ, ਠੀਕ ਆ, ਉਹ ਉਹਨਾਂ ਨੇ ਆਪਣੀ ਖੁਸ਼ੀ ਨਾਲ ਕੀਤਾ।
ਇਹ ਤੇ ਹੈ। ਆਹ
ਤੁਹਾਡੇ ਸਾਹਮਣੇ ਮੈਂ ਤਾਂ ਉਹਦੇ ਮੰਮੀ ਪਾਪਾ ਨੂੰ ਉਦੋਂ ਹੀ ਕਹਿ ਦਿੱਤਾ ਸੀ ਕਿ ਸਾਨੂੰ ਬਸ ਧੀ ਧੀ ਦੇ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਮਨਾ ਕੀਤਾ ਸੀ, ਨਹੀਂ ਕੀਤਾ। ਹਾਂ, ਗੋਲਡੀ ਨੇ ਵੀ ਸ਼ਰਤਾਂ ਰੱਖਤੀਆਂ।
ਭੈਣ ਜੀ ਜਿਨ੍ਹਾਂ ਨੇ ਧੀ ਦੇਤੀ, ਪਿੱਛੇ ਕੀ ਰਹਿ ਗਿਆ?
ਕੀ ਰਹਿ ਗਿਆ?
ਵੇਖੋ ਮੇਰੀ ਗੱਲ ਸੁਣੋ, ਆ ਲੋਕੀ ਕਹਿ ਰਹੇ ਨਾ ਆ ਕਿੰਨਾ ਮਹਿੰਗਾ ਸਮਾਨ ਦਿੱਤਾ, ਜਿੰਨੇ ਆਪਣੇ ਦਿਲ ਦਾ ਟੁਕੜਾ ਹੀ ਦੂਜੇ ਦੇ ਹੱਥ 'ਚ ਫੜਾਤਾ।
ਹਾਂ, ਟੁਕੜੇ
ਭੈਣ ਜੀ ਵੇਖ ਲਓ ਕਿੰਨੀ ਦੇਰ ਮਾਂ ਪਿਓ ਆਪਣੇ ਜਿਗਰ ਦਾ ਟੁਕੜਾ ਸਾਂਭ ਕੇ ਰੱਖਦਾ ਆ, ਜਰਾ ਕੁ ਹਨੇਰਾ ਸਵੇਰਾ ਹੋ ਜੇ, ਆ ਕਿੱਥੇ ਗਈ ਕੁੜੀ, ਹਜੇ ਤੱਕ ਆਈ ਨਹੀਂ, ਤੇ ਮਿੰਟੋ ਮਿੰਟ ਇੰਨੀ ਕੀਮਤੀ ਚੀਜ਼ ਦੂਜੇ ਦੀ ਤਲੀ ਤੇ ਧਰ ਦਿੰਦਾ ਜੇ।
ਸਾਂਭ। ਹਾਂ, ਇਹ ਤੇ ਹੈ। ਮੈਂ ਕਹਿੰਦੀ ਮੁੰਡਾ ਵੀ ਸਾਡਾ ਸ਼ਾਬਾਸ਼, ਸਾਰੇ ਵਿੱਚ ਹੀ ਕਹਤਾ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਮੈਨੂੰ ਜੋ ਚਾਹੀਦਾ ਸੀ ਮਿਲ ਗਿਆ, ਮੈਂ ਕੁੜੀ ਓ ਲੈਣੀ ਬਸ, ਮੈਂ ਨਹੀਂ ਕੁਛ ਲੈਣਾ। ਇਹ ਵੀ ਬੜਾ ਹੌਂਸਲਾ ਚਾਹੀਦਾ ਬੱਚਿਆਂ ਦੇ ਵਿੱਚ ਗੱਲ ਕਰਨ ਦਾ।
ਲੈ ਉਹ ਆ ਗਈਆਂ ਜੇ, ਆਜੋ ਆਜੋ, ਤੁਹਾਨੂੰ ਹੀ ਉਡੀਕਣ ਡਏ ਸੀ, ਲੰਘ ਆਓ।
ਚਲੋ ਆ ਗਏ।
ਹਾਂ, ਆ ਜਾ ਆ ਜਾ, ਆ ਬੈਠ ਕਿਰਨ।
ਆ ਗਈ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤਰ,
ਸਤਿ ਸ਼੍ਰੀ ਅਕਾਲ ਮੰਮੀ।
ਸਤਿ
ਮੰਮੀ ਆ ਗਏ ਹੋ?
ਸਤਿ ਸ਼੍ਰੀ ਅਕਾਲ।
ਸ਼੍ਰੀ ਅਕਾਲ।
ਹਾਂ, ਆਈ ਆਈ।
ਹੋਰ
ਬਹਿ ਜਾ ਬਹਿ ਜਾ।
ਹਾਂਜੀ ਹਾਂਜੀ। ਮੰਮੀ, ਮੈਂ ਨਾ ਇੱਧਰ ਹੀ ਆਂਦੀ ਸੀ, ਮੈਂ ਤੁਹਾਨੂੰ ਇੱਕ ਚੀਜ਼ ਵਿਖਾਣੀ ਆ।
ਹਾਂ ਵਿਖਾ।
ਆਹ ਵੇਖੋ ਤਾਈ ਜੀ, ਮੰਮੀ, ਇਹ ਇਹਨਾਂ ਨੇ ਨਾ ਮੈਨੂੰ ਮੰਗਲ ਸੂਤਰ ਗਿਫਟ ਕੀਤਾ ਵਾ।
ਹਾਂ ਮੈਨੂੰ ਵਿਖਾਇਆ ਉਹਨੇ, ਤੇ ਕਾਂਟੇ ਇਹਦੇ ਉਥੇ ਟੇਬਲ ਤੇ ਹੀ ਪਏ ਹੋਏ ਆ।
ਹਾਂਜੀ, ਉਹ ਕਹਿ ਰਹੇ ਸੀਗੇ ਕਿ ਟ- ਜਿਹੜੇ ਇਹਦੇ ਟੋਪਸ ਆ ਨਾ, ਉਹ ਉੱਥੇ ਟੇਬਲ ਦੇ ਉੱਤੇ ਹੀ ਰਹਿ ਗਏ।
ਕੀ ਹੈ?
ਪਰ ਜਸਵੀਰ, ਸਾਡੇ ਤੇ ਮੰਗਲ ਸੂਤਰ ਦਾ ਰਿਵਾਜ ਨਹੀਂ ਗਾ।
ਭੈਣ ਜੀ, ਤੁਹਾਡੀ ਗੱਲ ਸਹੀ ਆ ਕਿ ਆਪਣੇ 'ਚ ਨਹੀਂ ਰਿਵਾਜ, ਪਰ ਮੈਨੂੰ ਦੱਸਣ ਡਿਆ ਸੀ ਗੋਲਡੀ ਕਿ ਇਹਨੂੰ ਬਹੁਤ ਸ਼ੌਂਕ ਆ। ਇਹਨੇ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਵਿਆਹ ਤੋਂ ਕਿ ਮੇਰੀ ਗੱਲ ਸੁਣ ਲਓ, ਮੈਨੂੰ ਮੰਗਲ ਸੂਤਰ ਜ਼ਰੂਰ ਪਾਇਓ, ਆ ਫਿਲਮਾਂ 'ਚ ਵੇਂਦੀਆਂ ਨਾ ਕੁੜੀਆਂ ਤੇ ਸੋਹਣਾ ਲੱਗਦਾ।
ਅੱਛਾ,
ਨਾਲੇ ਮੰਮੀ, ਮੇਰੇ ਮੰਮੀ ਨਾ ਹਮੇਸ਼ਾ ਪਾ ਕੇ ਹੀ ਰੱਖਦੇ ਆ ਤੇ ਮੈਨੂੰ ਉਹਨਾਂ ਵੱਲ ਵੇਖ ਕੇ ਵੀ ਇੱਕ ਸ਼ੌਕ ਜਿਹਾ ਬੜਾ ਸੀਗਾ।
ਠੀਕ ਹੈ।
ਨਾਲੇ ਭੈਣ ਜੀ ਹੈ ਕੀ ਆ, ਆ ਕਾਲੇ ਮੋਤੀ ਤੇ ਆ, ਆ ਨਿਆਣਿਆਂ ਨੂੰ ਨਜ਼ਰ ਨਹੀਂ ਲੱਗਦੀ।
ਹਾਂ, ਚੱਲ ਇਹਨੇ ਆਪਣੀ ਮਰਜ਼ੀ ਤਾਂ, ਅੱਜ ਕੱਲ੍ਹ ਨਾਲੇ ਬੱਚੇ ਕਿੱਥੇ ਸੁਣਦੇ ਕਿਸੇ ਮਾਂ ਪਿਓ ਦੀ ਗੱਲ, ਆਪਣੀਆਂ ਮਰਜ਼ੀਆਂ ਕਰਦੇ ਆ। ਰੀਤੀ ਰਿਵਾਜ ਵੀ ਆਪੇ ਹੀ ਚਲਾ ਲਏ, ਇਹਨੇ ਪੁੱਛਿਆ ਦੱਸਿਆ ਥੋੜ੍ਹੀ ਕਿਸੇ ਨੂੰ, ਆਪੇ ਲਿਆਇਆ ਤੇ ਆਪੇ ਹੀ ਉਹਦੇ ਗਲ 'ਚ ਪਾ ਦਿੱਤਾ। ਵਿਆਹ ਵੀ ਇਹਨੇ ਆਪਣੀ ਮਰਜ਼ੀ ਨਾਲ ਕਰਾਇਆ ਤੇ ਹੁਣ ਮੰਗਲ ਸੂਤਰ ਵੀ ਆਪਣੀ ਮਰਜ਼ੀ ਨਾਲ ਲਾਇਆ। ਕੀ ਕਰ ਸਕਦੇ ਬੱਚਿਆਂ ਨੂੰ, ਕੀ ਕਹੀਏ, ਬੱਚੇ ਮੰਨਦੇ ਪਏ ਆ।
ਮੰਮੀ ਛੱਡੋ ਬਾਕੀ ਗੱਲਾਂ, ਕੁੜੀ ਨੂੰ ਸ਼ਗਨ ਦਿਓ।
ਉਹ ਦੇਣ ਲੱਗੀ, ਇਹੀ ਕੰਮ ਤੇ ਕਰਨ ਆਈ ਆ, ਮੈਨੂੰ ਬਹੁਤੀਆਂ ਮੱਤਾਂ ਨਾ ਦੇ, ਪਤਾ ਮੈਨੂੰ ਇਹੀ ਕੁਛ ਤੇ ਕਰਨ ਆਈ ਆ।
ਚਲੋ ਦਿਓ।
ਕੋਈ ਨਹੀਂ ਭੈਣ ਜੀ, ਤੁਸੀਂ ਅੱਗੇ ਸ਼ਗਨ ਵਾਧੂ ਤੇ ਦਿੱਤਾ, ਰਹਿਣ ਦਿਓ।
ਨਹੀਂ ਨਹੀਂ ਜਸਵੀਰ, ਇਹ ਥੋੜ੍ਹੀ ਹੈ, ਹੁਣ ਕੁੜੀ ਨੂੰ ਪਹਿਲੀ ਵਾਰੀ ਮੈਂ ਦੇਖਿਆ ਤੇ ਸ਼ਗਨ ਨਹੀਂ ਦੇਣਾ, ਇਹ ਥੋੜ੍ਹੀ। ਲੈ ਪੁੱਤਰ,
ਲੈ ਲੈ ਪੁੱਤ।
ਲੈ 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 ਲੈ, ਤੇਰਾ ਹੱਕ ਹੈਗਾ, ਲੈ ਤੂੰ।
Thank you ਤਾਈ ਜੀ।
ਕੋਈ ਗੱਲ ਨਹੀਂ ਪੁੱਤਰ, ਤੇਰਾ ਹੱਕ ਹੈ।
ਅੱਛਾ ਮੇਰੀ ਗੱਲ ਸੁਣ ਲਓ, ਇਤਨਾ ਨਾ ਜਾਇਓ, ਆ ਭਾਜੀ ਲੈ ਕੇ ਜਾਣੀ ਜੇ।
ਹਾਂਜੀ। ਉਹ ਮੇਰੀ ਗੱਲ ਸੁਣ ਪਹਿਲਾਂ, ਤੂੰ ਭਾਜੀ ਦੀ ਉਹਨਾਂ ਮਨਾ ਕਿਉਂ ਕੀਤਾ? ਭਾਜੀ ਨਹੀਂ ਲੈਣੀ ਦੇਣੀ।
ਅਮ, ਪੂਜਾ ਚੱਲ ਕੋਈ ਨਹੀਂ, ਬੈਠੀ ਚੱਲ ਬੈਠੀ ਰਹਿ। ਭੈਣ ਜੀ ਇਹਦੇ ਕੋਲ ਕਿਸੇ ਗੱਲ ਦਾ ਓਹਲਾ ਥੋੜਾ, ਸਾਰੀਆਂ ਗੱਲਾਂ ਤੇ ਤੇਰੇ ਸਾਹਮਣੇ ਹੋਈਆਂ। ਭਾਜੀ ਭੈਣ ਜੀ ਪਤਾ ਕਿਉਂ ਮੈਂ ਮਨਾ ਕੀਤੀ? ਪਹਿਲੀ ਗੱਲ ਤੇ ਅੱਜ ਕੱਲ੍ਹ ਕੋਈ ਇੰਨਾ ਮਿੱਠਾ ਖਾਂਦਾ ਹੀ ਨਹੀਂ ਹੈਗਾ।
ਹੂੰ
ਦੂਜੀ ਗੱਲ, ਇਧਰੋਂ ਭਾਜੀ ਚੁੱਕੀ ਜਾਈਏ, ਉਧਰੋਂ ਭਾਜੀ ਚੁੱਕੀ ਆਵੇ, ਫਿਰ ਫਾਇਦਾ ਕੀ ਆ? ਇੱਕ ਹਿਸਾਬ ਦੇ ਡੱਬੇ ਵਟਾਣੇ ਹੁੰਦੇ ਨਾ। ਐਸੇ ਕਰਕੇ ਮੈਂ ਇਹਦੀ ਮੰਮੀ ਨੂੰ ਉਦੋਂ ਹੀ ਕਹਿ ਦਿੱਤਾ ਸੀ, ਨਾ ਭਾਜੀ ਭੈਣ ਜੀ ਤੁਸੀਂ ਸਾਨੂੰ ਦਿਓ, ਨਾ ਆਪਾਂ ਦੇਵਾਂਗੇ, ਆਪਣੇ ਆਪਣੇ ਰਿਸ਼ਤੇਦਾਰਾਂ ਨੂੰ ਵੰਡ ਦੇਵਾਂਗੇ। ਇਹੋ ਹੀ ਕਹਿਣਾ ਹੁੰਦਾ ਕਿ ਆਹ ਮੁੰਡੇ ਦੇ ਸਹੁਰਿਓਂ ਆਈ ਆ ਤੇ ਕੁੜੀ ਦੇ ਸਹੁਰਿਓਂ ਆਈ। ਐਸ ਕਰਕੇ ਭੈਣ ਜੀ ਮੈਂ ਮਨਾ ਕੀਤਾ ਜੀ ਉਹਨਾਂ ਨੂੰ।
ਅੱਛਾ,
ਤੇ ਇੱਕ ਮਿੰਟ,
ਚੱਲ ਤੇਰੀ ਮਰਜ਼ੀ ਹੈ ਜੋ ਤੂੰ ਕੀਤਾ। ਹੁਣ ਤੂੰ ਸਿਆਣੀ ਬਹੁਤ ਹੋ ਗਈ ਹੈ ਨਾ, ਮੁੰਡਾ ਵਿਆਹ ਲਿਆ, ਹੁਣ ਤੂੰ ਸਿਆਣੀ ਹੋ ਗਈ ਹੈ ਬੜੀ, ਹੈ ਨਾ?
ਚਲੋ।
ਮੰਮੀ
ਨਹੀਂ ਨਹੀਂ ਭੈਣ ਜੀ, ਸਿਆਣੇ ਤੇ ਤੁਸੀਂ ਜੇ ਨਾ।
ਨਹੀਂ ਕੋਈ ਗੱਲ ਨਹੀਂ, ਫੇਰ ਕੀ ਹੈ। ਨਹੀਂ ਨਹੀਂ ਜਸਵੀਰ ਮੇਰੇ ਤੋਂ ਛੋਟੀ ਹੋ ਗਈ ਹੈ, ਮੈਂ ਕਹਿ ਸਕਦੀ ਹਾਂ, ਮੇਰੀ ਭੈਣ ਵੀ ਹੈ ਨਾਲ।
ਪਰ ਠੀਕ ਹੈ,
ਹਾਂਜੀ ਹਾਂਜੀ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ
ਨਵੀਂ ਨੂੰਹ ਸਾਹਮਣੇ ਚ ਗੱਲਾਂ ਕਰੀ ਜਾਂਦੀ।
ਅੱਛਾ ਪੂਜਾ, ਇਹ ਨਾ ਅੰਦਰ ਨਾ ਇੱਕ ਮੇਰਾ ਸਰਾਣਾ ਪਿਆ ਈ, ਤੇ ਸਰਾਣੇ ਦੇ ਥੱਲੇ ਨਾ ਰੁਮਾਲ ਹੈਗੇ ਦੋ, ਉਹ ਰੁਮਾਲ ਤਾਂ ਚੁੱਕ ਕੇ ਨਾ ਉਹਦੇ ਵਿੱਚ ਥੱਲੇ ਮੇਰੀ ਚਾਬੀ ਪਈ ਆ ਅਲਮਾਰੀ ਦੀ, ਲੈ ਕੇ ਆ।
ਹਾਂਜੀ। ਹਾਂਜੀ। ਲਿਆ ਦਿੰਦੀ।
ਨਹੀਂ। ਖਾਸ ਤੇ ਹੈ ਰੁਮਾਲਾਂ ਦੇ ਥੱਲੇ ਵਾੜੀ ਹੋਈ ਚਾਬੀ,
ਇਹੋ ਤੇ ਚਾਬੀ ਆ, ਅੱਜ ਤੱਕ ਕਿਸੇ ਨੂੰ ਪਤਾ ਨਹੀਂ ਸੀ। ਤੁਹਾਨੂੰ ਮੈਂ ਦੱਸਦੀ ਉਹਦਾ ਮੈਂ ਕੀ ਕਰਨਾ।
ਮੈਨੂੰ ਲੱਗਦਾ ਖਜ਼ਾਨੇ ਦੀਆਂ ਚਾਬੀਆਂ ਹੋਣੀਆਂ ਈ ਤੇਰੀਆਂ, ਮੈਨੂੰ ਤੇ ਇੰਝ ਹੀ ਲੱਗਦਾ ਤੇਰੇ ਖਜ਼ਾਨੇ ਦੀਆਂ ਚਾਬੀਆਂ।
ਲਿਆਂਦੀ ਲਿਆਂਦੀ।
ਵੇਖ ਲਓ ਭੈਣ ਜੀ, ਐਸੇ ਤਰ੍ਹਾਂ ਹੀ ਆ।
ਹਾਂ, ਪਹਿਲਾਂ ਤਾਂ ਮੈਂ ਹੀ ਹੱਥ ਮਾਰਨੀ ਆ ਉੱਤੇ ਖਜ਼ਾਨੇ ਤੇਰੇ ਤੇ।
ਲੈ ਭੈਣੇ, ਤੂੰ ਹੱਥ ਮਾਰ ਲਾ ਕੇ, ਚਾਬੀ ਦੀ ਕਿਹੜੀ ਗੱਲ ਆ।
ਹਾਂ, ਠੀਕ ਹੈ।
ਹੈਲੋ ਚਾਚੀ ਜੀ।
ਬਹਿ ਜਾ ਪੂਜਾ। ਆ ਲੈ ਪੁੱਤਰ, ਆ ਲੈ ਫੜ। ਅੱਜ ਤੋਂ ਬਾਅਦ ਇਹ ਸਾਰੇ ਘਰ ਦੀ ਜ਼ਿੰਮੇਵਾਰੀ ਤੇਰੀ ਹੈ।
ਪਰ ਮੰਮੀ, ਮੇਰੀ ਕਿਉਂ? ਤੁਸੀਂ ਤੇ ਮੇਰੇ ਤੋਂ ਵੱਡੇ ਜੇ ਨਾ, ਤੇ ਇਹ ਚਾਬੀਆਂ ਤੁਸੀਂ ਰੱਖੋ।
ਨੀ ਭੈਣੇ, ਇਹ ਤਾਂ ਜੱਬ ਚਾਬੀਆਂ ਦਾ ਬਹੁਤ ਸਾਂਭ ਸਾਂਭ ਕੇ ਤੇ ਮੈਂ ਥੱਕ ਗਈ ਸੀ, ਮਿੰਟ ਬਾਅਦ ਰੱਖ ਕੇ ਕਿਤੇ ਭੁੱਲ ਜਾਂਦੀ ਸੀ। ਆ ਨਾਲੇ ਤੇਰਾ ਘਰ ਵਾਲਾ ਤੇ ਨਾਲੇ ਤੇਰੇ ਪਾਪਾ ਆ, ਜਦੋਂ ਚਾਬੀ ਇੱਧਰ ਉੱਧਰ ਹੋਣੀ ਤੇ ਮੈਨੂੰ ਕਹਿਣਾ ਚਾਬੀ ਕਿੱਥੇ, ਚਾਬੀ ਕਿੱਥੇ, ਤੇ ਮੈਂ ਉਦੋਂ ਹੀ ਕਹਿੰਦੀ ਹੁੰਦੀ ਸੀ ਆ ਚਾਬੀਆਂ ਸਾਂਭਣ ਵਾਲੀ ਆਵੇ। ਤੇ ਆ ਲੈ ਫੜ ਪੁੱਤਰ, ਅੱਜ ਤੋਂ ਬਾਅਦ ਘਰ ਦੀ ਜ਼ਿੰਮੇਵਾਰੀ ਤੂੰ ਸਾਂਭ, ਠੀਕ ਹੈ?
ਚਲੋ ਮੰਮੀ, ਹੁਣ ਤੁਸੀਂ ਇੰਨੇ ਮਾਣ ਨਾਲ ਕਿਹਾ ਵਾ, ਫੇਰ ਤੇ ਮੈਂ ਸਾਂਭਾਂਗੀ।
ਮੇਰੀ ਧੀ ਜੂ ਆ ਗਈ ਘਰ ਸਾਂਭਣ ਨੂੰ। ਚੱਲ ਆਈ ਮੈਂ ਹੁਣੇ ਭੈਣ ਜੀ, ਦੋ ਮਿੰਟ। ਅੱਛਾ ਮੈਂ
ਉਹ ਬੈਠ ਤੂੰ, ਜਾ ਪੁੱਤ, ਬੇਟਾ ਤੂੰ ਬੈਠ ਅੰਦਰ, ਆਰਾਮ ਕਰ ਜਾ, ਗਰਮੀ ਬੜੀ ਹੈ ਇੱਥੇ, ਬੈਠ ਤੂੰ ਅੰਦਰ ਜਾ, ਏਸੀ ਚਲਾ।
ਠੀਕ ਹੈ ਤਾਈ।
ਹਾਂ, ਏਸੀ ਅੱਗੇ ਬੈਠ।
ਭੈਣ ਜੀ, ਤੁਸੀਂ ਮੈਨੂੰ ਰੋਕਿਆ ਕਿਉਂ? ਕਾਹਦੇ ਵਾਸਤੇ ਰੋਕਿਆ?
ਨਹੀਂ, ਤੇਰਾ ਦਿਮਾਗ ਕੰਮ ਨਹੀਂ ਕਰਦਾ? ਨਹੀਂ, ਅਜੇ ਚੌਵੀ ਘੰਟੇ ਉਹਨੂੰ ਆਈ ਨੂੰ ਨਹੀਂ ਹੋਏ, ਤੂੰ ਤੂੰ ਚਾਬੀਆਂ ਫੜਾਤੀਆਂ, ਉਹ ਵੀ ਸਾਰੇ ਘਰ ਦੀਆਂ ਮਾਲਕ ਬਣਾ। ਚਾਰ ਦਿਨਾਂ ਦਾ ਦੇਖ ਤੇ ਸਹੀ ਕੀ ਹਿਸਾਬ ਕਿਤਾਬ ਹੈ।
ਭੈਣ ਜੀ, ਕੀ ਵੇਖਣਾ ਆ? ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਜੇ?
ਨਹੀਂ, ਪਰ ਥੋੜਾ ਬਹੁਤ ਹਿਸਾਬ ਤੇ ਆਪਣਾ ਰੱਖਣਾ ਚਾਹੀਦਾ ਨਾ। ਇਹ ਥੋੜੀ ਪਹਿਲਾਂ ਹੀ ਸਾਰਾ ਕੁਝ ਹੱਥੀ ਹੱਥੀ ਕਰਦੀ, ਉਹ ਕਹਿੰਦੇ ਹੱਥ ਵੱਢ ਕੇ ਦੇ ਤੇ ਪਹਿਲਾਂ ਹੀ ਤੂੰ ਕਰੀ ਜਾਨੀ ਆ ਸਾਰਾ ਕੁਝ।
ਕਾਹਦੇ ਹੱਥ ਵੱਡੇ ਭੈਣ ਜੀ ਮੈਂ?
ਤੂੰ ਕੱਲ੍ਹ ਹੀ ਚਾਬੀਆਂ ਫੜੇ, ਤੂੰ ਰੱਖ ਨਹੀਂ ਸਕਦੀ ਚਾਬੀਆਂ? ਇੰਨੇ ਸਾਲ ਸਾਂਭੀਆਂ ਨਾ, ਤਾਂ ਹੁਣ ਚਾਰ ਦਿਨ ਹੋਰ ਸਾਂਭ ਲੈਂਦੀ।
ਉਹ ਕੋਈ ਗੱਲ ਨਹੀਂ ਮੰਮੀ, ਚਾਬੀਆਂ ਹੀ ਦਿੱਤੀਆਂ, ਅਲਮਾਰੀ ਅਲਮੂਰੀ ਦੀਆਂ ਹੀ ਹੋਣੀਆਂ, ਹੋਰ ਕਿਹੜਾ ਉਹਨਾਂ ਨੇ ਉਹਦੇ ਨਾਲ ਰਜਿਸਟਰੀ ਲਿਖਾਤੀ ਅਜੇ ਆਂਦਿਆਂ ਹੀ।
ਭੈਣ ਜੀ, ਚਾਬੀਆਂ ਅੱਜ ਵੀ ਦੇਣੀਆਂ ਤੇ ਚਾਬੀਆਂ ਕੱਲ ਵੀ ਦੇਣੀਆਂ।
ਨਾ
ਇਹ ਤੂੰ ਵੇਖ ਲੈ, ਦਸ ਸਾਲ ਹੋ ਗਏ ਇਹਦੇ ਵਿਆਹ ਨੂੰ ਤੇ ਚਾਬੀ ਨੂੰ ਹੱਥ ਨਹੀਂ ਲਾਉਣ ਦਿੱਤਾ ਇਹਨੂੰ। ਹਰ ਵੇਲੇ ਮੇਰੇ ਪਰਸ 'ਚ ਹੁੰਦੀ ਉਹ, ਮੈਂ ਤਾਂ ਫੜਕਣ ਨਹੀਂ ਦਿੱਤਾ ਕੋਲ ਕਿਸੇ ਨੂੰ ਚਾਬੀਆਂ ਦੇ।
ਤੇ ਭੈਣ ਜੀ, ਜੇ ਕਿਤੇ ਬਾਹਰ ਅੰਦਰ ਤੁਸੀਂ ਜਾਂਦੇ ਜੇ, ਬੱਚੇ ਨੂੰ ਲੋੜ ਪੈਂਦੀ ਤੇ ਫੇਰ?
ਤੇ ਲੋੜ ਪਏ ਤੇ ਖਰਚਾ ਦੇ ਕੇ ਜਾਨੀ ਆ, ਮੈਂ ਕਿਤੇ ਜਾਣ ਡਈ ਨਾਲੇ।
ਅੱਛਾ, ਤੁਸੀਂ ਬੈਠੋ ਤੇ ਉਹ ਮੈਂ ਤੁਹਾਨੂੰ ਭਾਜੀ ਦੇ ਦਾਂ ਤੇ ਨਾਲੇ ਜਿਹੜੇ ਮਿਲਣੀ ਦੇ ਕੱਪੜੇ ਆਏ ਨਾ, ਉਹ ਤੁਹਾਨੂੰ ਮੈਂ ਦੇ ਦੇਵਾਂ। ਆਈ ਮੈਂ ਹੁਣੇ।
ਮੰਮੀ, ਤੁਸੀਂ ਕੀ ਨੂੰ ਸਾਹਮਣੇ ਕਦੀ ਭਾਜੀ ਦੀਆਂ ਗੱਲਾਂ, ਕਦੀ ਕੁਛ, ਇੰਜ ਥੋੜੀ ਕਰੀਦਾ।
ਤੇ ਮੈਂ ਕਹਿ ਸਕਨੀ, ਮੇਰਾ ਹੱਕ ਹੈ, ਮੈਂ ਵੱਡੀ ਨਹੀਂ ਹੈਗੀ।
ਪਰ ਉਹ ਨਵੀਂ ਨਵੀਂ ਆਈ, ਕੀ ਸੋਚੇਗੀ ਕਿ ਤਾਈ ਕਿਹੋ ਜਿਹੀਆਂ ਗੱਲਾਂ ਕਰਦੀ ਪਈ ਹੈ।
ਉਹ ਕੁਛ ਨਹੀਂ ਕਰ ਸੋਚਦੀ, ਸੋਚਦਾ ਕੀ ਕੋਈ ਗੱਲ।
ਇੰਜ ਨਹੀਂ ਕਰੀਦਾ ਹੁੰਦਾ, ਥੋੜਾ ਜਿਹਾ ਨਾ ਆਪਣੇ ਆਪ ਨੂੰ ਚੁੱਪ ਵੀ ਰੱਖਿਆ ਕਰੋ। ਮੰਮੀ, ਤੁਸੀਂ ਕੀ ਬਾਰ-ਬਾਰ ਕਦੀ ਭਾਜੀ ਦੀਆਂ ਗੱਲਾਂ, ਕਦੀ ਕੁਛ, ਨਵੀਂ ਨਵੀਂ ਨੂੰਹ ਆਈ ਹੈ, ਇੰਜ ਥੋੜੀ ਕਰੀਦਾ ਵਾ।
ਤੂੰ ਮੈਨੂੰ ਮੱਤਾਂ ਸਿਖਾਉਣੀ ਹੈ?
ਮੱਤਾਂ ਨਹੀਂ ਸਿਖਾਉਂਦੀ ਪਈ, ਪਰ ਚੰਗਾ ਨਹੀਂ ਲੱਗਦਾ।
ਤੇ ਹੋਰ ਕੀ, ਹੋਰ ਕੀ ਮੱਤਾਂ ਹੀ ਹੈ ਕੀ ਸੀ ਇਹਨਾਂ ਦੇ ਕੋਲ ਪੱਲੇ? ਇਹ ਮੁੰਡੇ ਨੇ ਕਰਜ਼ੇ ਕੁਰਜ਼ੇ ਚੁੱਕ ਕੇ ਮਕਾਨ ਬਣਾਉਣੇ ਤੇ ਖੋਲਾ ਜਿਹਾ ਤੇ ਹੈਗਾ ਸੀ ਇੱਥੇ, ਖਲੋਣ ਤੇ ਜੀ ਨਹੀਂ ਸੀ ਇੱਥੇ ਕਰਦਾ।
ਖਰੇ ਕਿਸ ਤਰ੍ਹਾਂ ਇਹਨਾਂ ਨੇ ਪੈਸੇ ਦਾ ਇੰਤਜ਼ਾਮ ਕਰ ਲਿਆ, ਐਡਾ ਸ਼ਾਨਦਾਰ ਵਿਆਹ ਕਰ ਲਿਆ। ਕੁੜੀ ਵਾਲੇ ਵੇਖ ਕਿੱਡੇ ਵਧੀਆ ਨਿਕਲੇ, ਕਹਿੰਦੇ ਕਿਸਮਤ ਚੰਗੀ ਨਿਕਲੀ, ਕੁੜੀ ਵਧੀਆ ਮਿਲ ਗਈ, ਉਹਨੇ ਦਿੱਤਾ ਲਿੱਤਾ ਵੀ ਬੜਾ ਹੀ। ਤੂੰ ਵੇਖ ਲੈ।
ਚਲੋ ਮੰਮੀ, ਉਹ ਤੇ ਉਹਨਾਂ ਦੀ ਕਿਸਮਤ ਸੀ, ਫਿਰ ਕੀ ਆ, ਵਧੀਆ ਮਿਲ ਗਈ।
ਨਹੀਂ ਕਿਸਮਤ ਵੇਖ, ਉਹਨਾਂ ਨੇ ਦਿੱਤਾ ਲਿੱਤਾ ਕਿੰਨਾ।
ਹੂੰ
ਉਹਦੀ ਮਾਂ ਨੂੰ ਮੈਂ ਉਹ ਇਹਨੂੰ ਅਹ, ਕਿੱਟੀ ਸੈੱਟ ਪਾਇਆ ਸੀ ਜਸਵੀਰ ਨੂੰ, ਤੇ ਤੇਰੇ ਪੇਕਿਆਂ ਨੇ ਤੂੰ ਆ ਵੇਖ ਲੈ ਕੀ ਕੀਤਾ।
ਹੂੰ ਲੈ ਤੇ ਮੰਮੀ, ਮੇਰੇ ਪੇਕਿਆਂ ਨੇ ਵੀ ਤੇ ਕਿੱਟੀ ਸੈੱਟ ਪਾਇਆ ਸੀ।
ਮੇਰੇ ਮੁੰਡੇ ਦਾ ਐਡਾ ਵੱਡਾ ਕੰਮ ਸੀ, ਸਾਡਾ ਘਰ ਐਡਾ ਵੱਡਾ, ਤੇ ਕੀ ਤੇਰੇ ਪੇਕਿਆਂ ਨੇ ਕੀਤਾ? ਕੁਝ ਵੀ ਨਾ।
ਕਿਉਂ ਨਹੀਂ ਕੀਤਾ? ਸਭ ਕੁਝ ਕੀਤਾ, ਜੋ ਉਸ ਟਾਈਮ ਦੇ ਰਿਵਾਜ ਸੀ, ਜੋ ਉਸ ਟਾਈਮ ਚੱਲਦਾ ਸੀ, ਉਹ ਕੀਤਾ।
ਉਹ ਕਿੰਨਾ ਕੁ ਕਿੱਟੀ ਸੈੱਟ ਸੀ, ਇੰਨਾ ਕੁ ਜਿਹਾ ਤੇ ਹੈਗਾ ਸੀ ਕਿੱਟੀ ਸੈੱਟ, ਕਿੱਡਾ ਕੁ ਹੈਗਾ ਸੀ ਤੇਰਾ?
ਹਾਂ, ਤੁਸੀਂ ਵਜਨ ਤੋਲਿਆ ਸੀ?
ਉਹਦਾ ਵੇਖ ਕਿੱਡਾ ਭਾਰਾ। ਬਜਿੰਗੀ ਤੋਲੇ ਸਾਹਬ ਸਾਹਮਣੇ ਦੇਖ ਕੇ ਪਤਾ ਲੱਗਦਾ ਕਿੱਡਾ ਕੁ ਭਾਰਾ ਵਾ।
ਅੱਛਾ, ਕੋਈ
ਹਾਂ, ਤੇਰੇ ਤੇ ਉੱਥੇ ਧਾਗਾ ਜਿਹਾ ਇੰਝ ਪੈਂਡਲ ਪਾਇਆ ਤੇ ਧਾਗਾ ਪਾਇਆ, ਕੁਝ ਵੀ ਨਹੀਂ ਸੀ ਉੱਥੇ।
ਤੇ ਕਿੱਟੀ ਸੈੱਟ ਉਹਨੂੰ ਹੀ ਕਹਿੰਦੇ ਆ ਮੰਮੀ।
ਉਹਦੀ ਚੈਨ ਹੈਗੀ ਉਹ ਨਾਲ।
ਤੇ ਹੁਣ ਤੁਸੀਂ ਇਸ ਉਮਰ 'ਚ ਹਾਰ ਪਾ ਕੇ ਫਿਰਨਾ ਹੈ?
ਨਹੀਂ ਹੈ, ਦੇਖ ਦੇਣਾ ਲੈਣਾ ਤੇ ਪੂਰਾ ਹੁੰਦਾ ਨਾ।
ਪੂਰਾ ਹੀ ਹੈ, ਵਧੀਆ ਹੈ।
ਉਹਨਾਂ ਦਿੱਤਾ ਹੀ ਕੁਛ ਵੀ ਨਹੀਂ ਦਿੱਤਾ, ਨਾ ਕੋਈ ਕੱਪੜਾ ਲੀੜਾ ਵਧੀਆ ਦਿੱਤਾ, ਤੇਰੇ ਪੇਕਿਆਂ ਨੇ ਕੁਝ ਵੀ ਨਹੀਂ ਦਿੱਤਾ।
ਕਿਹਦੇ ਪੇਕਿਆਂ ਦੀ ਗੱਲ ਕਰਨ ਡਏ ਜੇ?
ਹੂੰ ਹੂੰ
ਇਹਦੇ ਪੂਜਾ ਦੇ ਪੇਕਿਆਂ ਦੀ ਕਰਨੀ ਪਈ ਗੱਲ।
ਪੂਜਾ ਦੇ ਪੇਕਿਆਂ ਨੇ ਤੇ ਬਹੁਤ ਵਧੀਆ ਕੀਤਾ ਸੀ, ਪੂਰਾ ਮਹੱਲਾ ਕਹਿੰਦਾ ਸੀ ਕਿ ਪੁਸ਼ਪਿੰਦਰ ਭੈਣ ਜੀ ਨੇ ਮੁੰਡੇ ਦਾ ਵਿਆਹ ਕੀਤਾ ਹੈਪੀ ਦਾ, ਕਿਤੇ ਮਜ਼ਾ ਆ ਗਿਆ।
ਆ ਵੇਖ ਲਓ, ਸੁਣ ਲਓ।
ਉਹਨੇ ਕਹਿਣਾ ਹੀ ਹੈ।
ਇਹ ਇੱਕ ਤੇ ਭਾਜੀ ਜੇ ਤੇ ਆਹ ਲਓ ਫੜੋ, ਆ ਤਾਈ ਦਾ ਸੂਟ ਨੋਗਿਆਂ ਦਾ ਜਿਹੜਾ ਦਿੱਤਾ।
ਉਹ ਚਾਚੀ ਜੀ ਕਿਹੜੀਆਂ ਖੇਚਲਾਂ ਕਰੀ ਜਾਂਦੇ ਜੀ?
ਅੱਛਾ,
ਖੇਚਲ ਪੁੱਤ, ਇਹ ਉਧਰੋਂ ਸੂਟ ਆਇਆ।
ਅੱਛਾ, ਲਾ ਸੂਟ ਤੇ ਬੜਾ ਸੋਹਣਾ ਰੰਗ।
ਠੀਕ ਹੀ ਹੈ, ਪਰ ਕਮ ਸੇ ਕਮ ਵੇਖਦੇ ਇੱਕੋ ਇੱਕ ਤਾਈ ਹੈ, ਕੋਈ ਵਧੀਆ ਜਿਹਾ ਲਾਂਦੇ ਸੂਟ, ਕੋਈ ਰੰਗ ਢੰਗ ਵਧੀਆ ਲਾ ਦਿੰਦੇ ਤੇ ਕੀ ਸੀ, ਹੈ ਕਿ ਨਾ? ਇੱਥੇ ਕਿਹੜੀਆਂ ਦੋ ਚਾਰ ਤਾਈਆਂ ਸੀ ਹੋਰ।
ਤੇ ਮੰਮੀ ਵਧੀਆ ਤੇ ਹੈਗਾ ਰੰਗ ਢੰਗ।
ਉਹ ਵਧੀਆ ਹੋਰ ਲਾ ਦਿੰਦੇ, ਕੋਈ ਗੂੜੇ ਰੰਗ ਦਾ ਲਾਉਂਦੇ, ਫਿੱਕਾ ਜਿਹਾ ਰੰਗ ਲਾ ਤਾ।
ਇਹ ਫਿੱਕਾ ਮੰਮੀ?
ਤੇ ਹੋਰ ਕੀ, ਫਿੱਕਾ ਜਿਹਾ ਹੀ ਰੰਗ ਹੈ।
ਆ ਤੁਸੀਂ ਇਸ ਉਮਰ 'ਚ ਕਿਹੜਾ ਰੰਗ ਪਾਣਾ ਜੇ? ਪੀਲਾ ਪਾਣਾ ਜੇ ਕਿ ਲਾਲ ਪਾਣਾ ਜੇ?
ਨਹੀਂ, ਫਿੱਕੇ ਸਾਰੇ ਹੀ ਮੈਂ ਪਾ ਸਕਦੀ, ਮੈਨੂੰ ਕੀ ਹੋਇਆ, ਮੈਂ ਪਾ ਹੀ ਸਕਦੀ ਹਾਂ।
ਚਲੋ ਜੇ ਤੁਹਾਨੂੰ ਨਹੀਂ ਪਸੰਦ ਤੇ ਮੈਂ ਸਵਾ ਲਾਂਗੀ, ਕੋਈ ਗੱਲ ਨਹੀਂ।
ਆਹੋ, ਤੈਨੂੰ ਤੇ ਮੈਂ ਹੱਥ ਨਹੀਂ ਲਾਉਣ ਦੇਣਾ, ਜਾ ਕੇ ਪੇਟੀ ਸੁੱਟਾਂਗੀ ਤੈਂ।
ਆ ਪੇਟੀ ਜੀ ਸੁੱਟਿਓ, ਪਏ ਪਏ ਭਾਵੇਂ ਗਲ ਜਾਣ, ਉੱਲੀ ਲੱਗ ਜੇ ਉੱਥੇ।
ਉਹ ਨਹੀਂ ਲੱਗਦੀ ਉਰਲੀ।
ਲੱਗ ਜਾਣੀ ਜੇ ਫਿਰ ਇਹਨੂੰ ਤਾਂ ਲੱਗ ਜਾਣੀ ਜੇ।
ਨਹੀਂ ਲੱਗਦੀ।
ਨਾਲੇ ਐਡਾ ਸੋਹਣਾ ਸੂਟ ਐ, ਸਗਨਾਂ ਦੇ ਸੂਟ ਨੂੰ ਨਾ ਇੰਜ ਗੱਲਾਂ ਨਹੀਂ ਕਰੀਦੀਆਂ।
ਨਹੀਂ ਲੱਗ। ਅੱਛਾ ਅੱਛਾ।
ਕੋਈ ਚੀਜ਼ ਰੱਖ ਵੀ ਲਿਆ ਕਰੋ। ਤਾਂ ਚਾਚੀ ਜੀ ਬਹੁਤ ਸੋਹਣਾ ਸੂਟ ਹੈ।
ਲੈ ਲਿਆ, ਲੈ ਲਿਆ।
ਮੰਮੀ, ਹੁਣ ਵਿਆਹ ਤੇ ਹੋ ਗਿਆ, ਸਾਰੇ ਘਰ ਵਿਹਾਰ ਹੋ ਗਏ ਨੇ, ਤੇ ਹੁਣ ਚਲੋ ਚਲੀਏ ਘਰ।
ਉਹ ਮੈਂ ਘਰ ਨਹੀਂ ਜਾਣਾ, ਮੈਂ ਦੋ ਚਾਰ ਦਿਨ ਹੀ ਰਹਿਣਾ ਹੀ ਇੱਥੇ। ਇਹ ਸਾਰੇ ਸਗਨ ਸੁਗਨ ਮੈਂ ਕਰਾ ਕੇ ਜਾਣਾ ਹੈ। ਹੂੰ।
ਓਹੋ ਮੰਮੀ, ਤੇ ਉਹ ਹੁਣ ਕਰਾ ਤੇ ਦਿੱਤੇ ਆ, ਜਿਹੜਾ ਕੋਈ ਜਿਹੜਾ ਕੋਈ ਗਲੀ ਮਹੱਲੇ ਵਾਲਾ ਆਏਗਾ, ਉਹ ਆਪੇ ਵੇਖ ਲੈਣਗੇ ਚਾਚੀ ਜੀ।
ਨਹੀਂ, ਇਹ ਰਹਿੰਦੇ ਆ ਸਗਨ ਇਹਦੇ। ਨਹੀਂ, ਇਹ ਫੇਰਾ ਫੂਰਾ ਪਾਉਣ ਜਾਣਾ ਕੁੜੀ ਨੇ, ਮੈਂ ਸਗਨ ਸਾਰੇ ਕਰਾ ਕੇ ਪੂਰੇ ਆਵਾਂਗੀ। ਮੈਂ ਜਸਵੀਰ ਨੂੰ ਪਿੱਠ ਨਹੀਂ ਲੱਗਣ ਦੇਣੀ, ਪੂਰਾ ਉਹਦਾ ਸਾਥ ਦੇਣਾ ਹੀ ਨਾਲ। ਆ ਮੈਂ ਘਰ ਜਾਂਦੀ ਹਾਂ, ਘਰ ਜਾ ਕੇ ਫੇਰਾ ਪਾ ਕੇ ਤੇ ਮੈਂ ਫੇਰ ਆ ਜਾਵਾਂਗੀ।
ਚਲੋ ਠੀਕ ਹੈ, ਫਿਰ ਆ ਜਾਇਆ ਕਰਨਾ।
ਹਾਂ, ਤੇ ਮੈਂ
ਤੇ ਨਾਲੇ ਮੇਰੀ ਗੱਲ ਸੁਣੋ, ਹੁਣ ਨਾ ਆਪਣੀ ਕੋਈ ਵਾਧੂ ਗੱਲ ਨਾ ਕਰਿਓ, ਐ ਮੇਰੀ ਗੱਲ ਸੁਣ।
ਉਹ ਨਹੀਂ, ਮੈਂ ਵਾਧੂ ਗੱਲ ਕਰਦੀ, ਜਸਵੀਰ ਮੇਰੀ ਕਿਸੇ ਗੱਲ ਦਾ ਗੁੱਸਾ ਨਹੀਂ ਮੰਨਦੀ।
ਪਰ ਉਹਦੀ ਨੂੰਹ ਸਾਹਮਣੇ ਕੋਈ ਗੱਲ ਨਹੀਂ ਕਰਨੀ।
ਨਹੀਂ ਗੱਲ ਕਰਦੀ ਕੋਈ ਨਹੀਂ।
ਨਾਲੇ ਉਹ ਚਾਚੀ ਜੀ ਚਾਹ ਬਣਾਉਂਦੇ ਪਏ, ਮੈਂ ਵੇਖ ਕੇ ਆਈ ਕਿੱਥੇ ਰਹਿ ਗਏ।
ਹਾਂ, ਵੇਖ ਲੈ।
ਤੇ ਸ਼ੁਦੈਨ ਹੋਈ ਹੈ, ਚੱਲੋ ਘਰ, ਚੱਲੋ ਘਰ। ਮੈਂ ਤੇ ਮਹੀਨਾ ਰਹਿਣਾ ਇੱਥੇ, ਮੈਂ ਦੇਖਾਂਗੀ ਕੀ ਕੁਛ ਕਰਦੀ ਪਈ ਹੈ ਨੂੰਹ ਨਾਲ, ਕਿਸ ਤਰ੍ਹਾਂ ਦੇ ਸ਼ਗਨ ਵਗੈਰਾ ਕਰਦੀ ਪਈ ਹੈ। ਮੈਂ ਸਾਰਾ ਕੁਝ ਵੇਖ ਵੂਖ ਕੇ ਆਵਾਂਗੀ। ਮੈਨੂੰ ਕੀ ਪਸੂੜੀ ਪਈ ਘਰ ਜਾਣ ਦੀ, ਬੈਠੇ ਘਰ ਆਪੇ।
ਲਿਆਓ ਚਾਚੀ ਜੀ, ਮੈਂ ਬਣਾਵਾਂ ਚਾਹ।
ਬਸ ਪੁੱਤ, ਬਣ ਗਈ ਆ।
ਤੁਸੀਂ ਬਹਿ ਜਾਓ ਮੰਮੀ ਕੋ।
ਨਾ ਪੁੱਤ, ਬਣਾ ਤੇ ਉਹ ਕੰਮ ਵਾਲੀਆਂ ਜਿਹੜੀਆਂ ਲੱਗੀਆਂ ਵਿਚਾਰੀਆਂ, ਉਹਨਾਂ ਨੇ ਦੇਣੀ ਸੀ, ਤੇ ਮੈਂ ਹੀ ਉਹਨਾਂ ਨੂੰ ਕਿਹਾ।
ਹਾਂ।
ਸਵੇਰ ਦੀ ਉੱਠ ਕੇ ਕੱਪੜੇ ਕੁਪੜੇ ਧੋਣ ਡਈਆਂ ਆ, ਬਿਸਤਰੇ ਕਿੰਨੇ ਸੀ ਉਹ ਚੁੱਕਣ ਚੱਕਣ ਡਈਆਂ ਸੀ, ਤੇ ਮੈਂ ਕਿਹਾ ਨਾਲੇ ਉਹਨਾਂ ਨੂੰ ਘੁੱਟ ਚਾਹ ਬਣਾ ਦੇਣੀ ਆ ਤੇ ਨਾਲੇ ਮੈਂ ਪੀ ਲੈਣੀ ਆ।
ਹੂੰ। ਅੱਛਾ, ਨਾਲੇ ਮੇਰੀ ਗੱਲ ਸੁਣੋ, ਤੁਸੀਂ ਨਾ ਮੰਮੀ ਦੀ ਕਿਸੇ ਗੱਲ ਦਾ ਗੁੱਸਾ ਨਾ ਕਰਨਾ। ਤੁਹਾਨੂੰ ਪਤਾ ਤੇ ਹੈਗਾ ਉਹਨਾਂ ਦਾ ਸੁਭਾਅ ਥੋੜਾ ਇਦਾਂ ਦਾ ਹੈਗਾ ਵਾ, ਉਹ ਬੋਲਣ ਲੱਗਿਆ ਸੋਚਦੇ ਨਹੀਂ। ਤੇ ਨਾਲੇ ਮੈਂ ਤੇ ਕਿੰਨੀ ਵਾਰੀ ਵਿੱਚ ਟੋਕਿਆ ਕਿ ਨੂੰਹ ਸਾਹਮਣੇ, ਨਵੀਂ ਨੂੰਹ ਸਾਹਮਣੇ ਇਦਾਂ ਗੱਲਾਂ ਕਰੀ ਜਾਂਦੇ ਨੇ, ਉਹ ਅਗਲੀ ਕੀ ਸੋਚੇਗੀ।
ਪੂਜਾ, ਤੂੰ ਬਿਲਕੁਲ ਸਹੀ ਕਹਿਣ ਡਈ ਆ। ਮੇਰੀ ਗੱਲ ਸੁਣ, ਪਤਾ ਤੇ ਉਹਨੂੰ ਲੱਗ ਹੀ ਜਾਣਾ ਅੱਜ ਨਹੀਂ ਤਾਂ ਕੱਲ ਕਿ ਤਾਈ ਦਾ ਸੁਭਾਅ ਇਸ ਤਰ੍ਹਾਂ ਦਾ, ਪਰ ਪਹਿਲੇ ਦਿਨ ਹੀ ਉਹਨੂੰ ਸਾਰਾ ਕੁਝ ਤੇ ਚੰਗੀ ਨਹੀਂ ਨਾ ਗੱਲ, ਕੀ ਕਹੇਗੀ ਕਿ ਤਾਈ ਜੀ ਇਸ ਤਰ੍ਹਾਂ ਦੇ ਸੁਭਾਅ ਦੇ ਆ।
ਹੂੰ। ਤੇ ਚੰਗਾ ਨਹੀਂ ਲੱਗਦਾ। ਉਹ ਤੇ ਉਹਨੇ ਸੋਚਣਾ ਹੀ ਹੈ। ਮੈਂ ਕਿਹਾ ਤੇ ਹੈਗਾ ਮੰਮੀ ਨੂੰ, ਪਰ ਉਹ ਬੋਲਣ ਲੱਗਿਆ ਸੋਚਦੇ ਨਹੀਂ, ਬੋਲੀ ਜਾਂਦੇ ਆ। ਪਰ ਨਾ ਤੁਸੀਂ ਥੋੜਾ ਗੁੱਸਾ ਨਾ ਕਰਿਓ ਤੇ ਨਾਲੇ ਕਿਰਨ ਨੂੰ ਵੀ ਥੋੜਾ ਜਿਹਾ ਸਮਝਾ ਦੇਣਾ ਕਿ ਉਹਨਾਂ ਦਾ ਸੁਭਾਅ ਇੱਦਾਂ ਦਾ ਹੈਗਾ। ਮੈਂ ਬਹੁਤੀ ਗੱਲ ਹੈ ਤੇ ਮੈਂ ਕਿਰਨ ਨੂੰ ਆਪੇ ਦੱਸ ਦਾਂਗੀ ਕਿ ਮੰਮੀ ਦਾ ਸੁਭਾਅ, ਤੇਰੀ ਤਾਈ ਦਾ ਸੁਭਾਅ ਇੱਦਾਂ ਦਾ ਹੈਗਾ ਈ। ਉਹਨੂੰ ਵੀ ਆਪੇ ਆਦਤ ਪੈ ਜਾਏਗੀ।
ਚੱਲ
ਬਾਕੀ ਉਹਦੀ ਕੋਈ ਗੱਲ ਦਿਲ ਤੇ ਨਾ ਲਾਵੇ।
ਪੁੱਤਰ, ਤੁਸੀਂ ਹਾੜਦੀਆਂ ਜੇ, ਜਿਸ ਤਰ੍ਹਾਂ ਤੁਹਾਨੂੰ ਚੰਗਾ ਲੱਗਦਾ ਕਰ ਲਿਓ। ਤੇ ਬਾਕੀ ਪੂਜਾ, ਭਾਜੀ ਮੈਂ ਵਾਧੂ ਪਾਤੀ। ਭੈਣ ਜੀ ਨੇ ਮੈਨੂੰ ਪਹਿਲਾਂ ਹੀ ਕਿਹਾ ਹੀ ਸੀ ਕਿ ਆਪਣੇ ਕੁੜਮਾਂ ਨੂੰ ਕਹਿ ਦੇ ਕਿ ਭਾਜੀ ਖੁੱਲੀ ਡੁੱਲੀ ਦੇਣ, ਮੈਂ ਆਪਣੇ ਆਂਢ ਗੁਆਂਢ ਦੇਣੀ ਆ।
ਉਹ ਕੋਈ ਗੱਲ ਨਹੀਂ, ਤੁਸੀਂ ਰਹਿਣ ਦਿਓ, ਐਵੇਂ ਅਗਲਿਆਂ ਤੇ ਕਿਉਂ ਬੋਝ ਪਾਣਾ। ਭਾਜੀ ਦਾ ਕੀ ਹੈ, ਦੋ ਸ਼ੱਕਰ ਭਾਰੇ ਦੋ ਮੱਠੀਆਂ, ਮੈਂ ਕੋਈ ਗੱਲ ਨਹੀਂ, ਆਪਾਂ ਆਪ ਨਹੀਂ ਲੈ ਕੇ ਖਾ ਸਕਦੇ? ਐਵੇਂ ਨਾ ਅਗਲਿਆਂ ਤੇ ਬੋਝ ਪਾਈ ਜਾਣਾ। ਅੱਜ ਕੱਲ੍ਹ ਮਿੱਠਾ ਵੀ ਕੋਈ ਨਹੀਂ ਖਾਂਦਾ। ਤੁਸੀਂ ਨਾ ਮੰਮੀ ਨੂੰ ਖਵਾ ਦਿਓ, ਉਹਨਾਂ ਦੀ ਤਸੱਲੀ ਹੋ ਜਾਵੇ। ਨਾਲੇ ਦੋ ਚਾਰ ਦਿਨ ਤੱਕ ਭੇਜ ਦੇਣਾ, ਨਾਲੇ ਸਾਡੇ ਵੱਲ ਫੇਰਾ ਪਾਣ ਆਣਾ ਹੀ ਹੈ, ਪ੍ਰੋਗਰਾਮ ਬਣਾ ਲਾਂਗੇ, ਫਿਰ ਸਾਰਾ ਦੱਸ ਦਾਂਗੇ।
ਠੀਕ ਹੈ ਪੁੱਤਰ, ਠੀਕ।
ਹਾਂ, ਚਲ ਆਓ ਤੁਸੀਂ ਜਾਓ, ਮੈਂ ਬਣਾਉਣੀ ਆ।
ਹਾਂ ਹਾਂ, ਬਸ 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 ਬਸ।
ਕਿੰਨਾ ਹੀ ਟਾਈਮ ਹੋ ਗਿਆ, ਸਾਢੇ ਛੇ ਹੋ ਗਏ। ਕਿਰਨ, ਓ ਕਿਰਨ ਬੇਟਾ, ਕਿਰਨ ਉੱਠ ਬੇਟਾ, ਚਾਹ ਚੂਹ ਤੇ ਦਿਓ। ਟਾਈਮ ਕਿੰਨਾ ਹੋ ਗਿਆ ਸਵੇਰੇ, ਵੇਖੋ ਟਾਈਮ ਕਿੰਨਾ ਹੋ ਗਿਆ। ਉੱਠ ਪੁੱਤਰ, ਜਲਦੀ ਕਰ। ਕੀ ਗੱਲ, ਉੱਠਦੀ ਕਿਉਂ ਨਹੀਂ ਪਈ ਏ? ਕਿੰਨਾ ਹੀ ਟਾਈਮ ਹੋ ਗਿਆ, ਉੱਠਦੀ ਨਹੀਂ ਪਈ। ਅੱਗੇ ਇੱਕ ਵਾਰ ਚ ਉੱਠ ਪੈਂਦੀ ਹੁੰਦੀ ਹੈ। ਕਿਰਨ, ਕਿਰਨ ਪੁੱਤਰ।
ਐ ਮਾਂ ਤੇਰੀ ਨੇ ਤੇ ਸਾਰਾ ਪਹਿਲਾਂ ਘਰ ਦਾ ਕੰਮ ਕਰਕੇ ਤੇ ਫੇਰ ਚਾਹ ਦੇਣੀ ਆ। ਉੱਠ ਪੁੱਤਰ, ਤੂੰ ਪਹਿਲਾਂ ਚਾਹ ਬਣਾ ਦੇ ਮੈਨੂੰ। ਉਹਨੇ ਪਹਿਲਾਂ ਨਹਾਣਾ ਧੋਣਾ, ਫਿਰ ਮੰਦਰ ਪਾਠ ਕਰਨਾ, ਫੇਰ ਕਿਤੇ ਜਾ ਕੇ ਸਾਰਾ ਸਾਫ ਸਫਾਈ ਕਰਨੀ, ਫੇਰ ਕਿਤੇ ਜਾ ਕੇ ਉਹਨੇ ਚਾਹ ਬਣਾਉਣੀ। ਪਤਾ ਨਹੀਂ ਕੀ ਗੱਲ ਹੈ, ਉੱਠਦੀ ਕਿਉਂ ਨਹੀਂ ਪਈ ਕਿਰਨ? ਕਿਰਨ ਬੇਟਾ, ਜਲਦੀ ਕਰ। ਕਿਰਨ, ਕਿਰਨ ਬੇਟਾ, ਉੱਠ ਪੁੱਤਰ, ਚਾਹ ਦਾ ਇੱਕ ਕੱਪ ਬਣਾ ਦੇ। ਕਿਰਨ, ਉਹ ਕਿਰਨ ਬੇਟਾ, ਉੱਠ ਪੁੱਤਰ। ਕਿਰਨ ਉੱਠ ਬੇਟਾ, ਜਲਦੀ ਕਰ, ਚਾਹ ਬਣਾ ਦੇ ਪੁੱਤਰ ਇੱਕ ਕੱਪ, ਬੜੀ ਤਲਬ ਲੱਗੀ ਆ ਤੇ ਮੈਂ ਨਾ ਫਰੈਸ਼ ਹੋਣਾ ਵਾ, ਜਲਦੀ ਕਰ ਦੇ ਰੱਖ। ਉੱਠ ਬੇਟਾ ਉੱਠ। ਕਿਰਨ।
ਹਾਂਜੀ ਪਾਪਾ, ਕੀ ਹੋਇਆ?
ਕਿਰਨ ਕਿੱਥੇ ਆ? ਕਿਰਨ ਇੱਥੇ ਸੁੱਤੀ ਹੋਈ ਸੀ।
ਕੀ ਹੋ ਗਿਆ ਤੁਹਾਨੂੰ? ਆਪਣੇ ਹੱਥੀ ਤੇ ਕੱਲ ਉਹਨੂੰ ਤੋਰ ਕੇ ਆਏ ਹੋ। ਕੱਲ ਦੇ ਥੱਕੇ ਪਏ ਆ, ਤੁਸੀਂ ਆਵਾਜ਼ਾਂ ਮਾਰੀ।
ਓਹੋ, ਮੇਰੇ ਭਾਣੇ ਕਿਰਨ ਇੱਥੇ ਸੁੱਤੀ ਹੋਈ ਹੈ, ਮੈਂ ਕੀ ਕਰਾਂ ਹੁਣ?
ਉਹ ਨਹੀਂ,
ਮੇਰੇ ਦਿਮਾਗ ਚੋਂ ਨਿਕਲ ਗਿਆ ਵਿਚਾਰੀ ਨੂੰ ਕੱਲ ਤੇ ਆਪਣੇ ਹੱਥੀਂ ਤੋਰਿਆ।
ਹੋਰ ਕੀ ਹੈ, ਭੁੱਲ ਗਏ ਹੋ ਤੁਸੀਂ?
ਕੋਈ ਗੱਲ ਨੀ।
ਮੈਂ ਸਮਝਦੀ ਹਾਂ, ਪਾਪਾ ਨੂੰ ਕਿਰਨ ਦੀ ਯਾਦ ਆਉਂਦੀ ਪਈ ਹੈ। ਉਹ ਉਹਨਾਂ ਦੀ ਲਾਡਲੀ ਜੋ ਸੀ, ਬਹੁਤ ਪਿਆਰ ਕਰਦੇ ਸੀ, ਉਹਨੂੰ ਯਾਦ ਕਰਦੇ ਪਏ, ਹੋਰ ਕੋਈ ਗੱਲ ਨਹੀਂ ਹੈਗੀ। ਚਲੋ ਕੋਈ ਗੱਲ ਨਹੀਂ, ਮੈਂ ਵੇਖਦੀ ਇੱਕ ਵਾਰੀ ਜਾ ਕੇ।